ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੀ ਆਇਆਂ ਨੂੰ ਤੁਹਾਡੇ ਆਪਣੇ YouTube channel Gurmat beats ਤੇ। ਅੱਜ ਅਸੀਂ ਇਕੱਤੀ ਦਿਨਾਂ ਵਿੱਚ ਇਕੱਤੀ ਰਾਗਾਂ ਦੀ ਸੀਰੀਜ਼ ਦਾ ਤੇਈਵਾਂ ਲੈਸਨ ਰਾਗ ਕੇਦਾਰਾ ਤਾਲ ਝਪਤਾਲ ਦਸ ਮਾਤਰਾ ਵਿੱਚ ਸਿੱਖਣ ਜਾ ਰਹੇ ਹਾਂ। ਰਾਗ ਸਿੱਖਣ ਤੋਂ ਪਹਿਲਾਂ ਇਸ ਬਾਰੇ ਕੁਝ ਬੇਸਿਕ ਜਾਣਕਾਰੀਆਂ ਲੈਂਦੇ ਹਾਂ। ਕੇਦਾਰਾ ਰਾਗਾਂ ਵਿੱਚ ਜਾਣੀਐ ਭਾਈ, ਸ਼ਬਦੇ ਕਰੇ ਪਿਆਰ, ਸਤ ਸੰਗਤ ਸਿਉ ਮਿਲਦੋ ਰਹੇ, ਸੱਚੇ ਧਰੇ ਪਿਆਰ। ਰਾਗ ਕੇਦਾਰਾ ਥਾਟ ਕਲਿਆਣ ਤੋਂ ਉਤਪੰਨ ਹੋਇਆ ਹੈ। ਇਸ ਰਾਗ ਵਿੱਚ ਦੋਨੋਂ ਮਾ ਅਤੇ ਦੋਨੋਂ ਨੀ ਸਵਰ ਪ੍ਰਯੋਗ ਹੁੰਦੇ ਹਨ। ਰਾਗ ਦੇ ਆਰੋਹ ਵਿੱਚ ਰੇ ਅਤੇ ਗਾ ਅਤੇ ਅਵਰੋਹ ਵਿੱਚ ਗਾ ਸਵਰ ਵਰਜਿਤ ਹੋਣ ਕਾਰਨ ਰਾਗ ਦੀ ਜਾਤੀ ਓੜਵ ਛਾੜਵ ਹੈ। ਰਾਗ ਦਾ ਵਾਦੀ ਸਵਰ ਮਾ ਅਤੇ ਸੰਵਾਦੀ ਸਵਰ ਸਾ ਹੈ। ਰਾਗ ਕੇਦਾਰਾ ਦਾ ਗਾਇਨ ਸਮਾਂ ਰਾਤ ਦਾ ਪਹਿਲਾ ਪਹਿਰ ਸ਼ਾਮ ਛੇ ਵਜੇ ਤੋਂ ਰਾਤ ਨੌ ਵਜੇ ਤੱਕ ਹੈ। ਹੁਣ ਰਾਗ ਦੀ ਆਰੋਹ, ਅਵਰੋਹ ਅਤੇ ਪਕੜ ਵੱਲ ਵਧਦੇ ਹਾਂ। ਆਰੋਹ ਸਾ ਮਾ ਪਾ ਮਾ ਪਾ ਧਾ ਪਾ ਨੀ ਦਾ ਸਾ। ਅਵਰੋਹ ਸਾ ਨੀ ਦਾ ਪਾ ਮਾ ਦਾ ਪਾ ਨੀ ਦਾ ਪਾ ਮਾ ਪਾ ਦਾ ਪਾ ਮਾ ਰੇ ਸਾ। ਪਕੜ ਸਾ ਮਾ ਮਾ ਪਾ ਦਾ ਪਾ ਮਾ ਸਾ ਰੇ ਸਾ। ਹੁਣ ਸ਼ਬਦ ਦੀ ਅਸਥਾਈ ਦੀ ਨੋਟੇਸ਼ਨ ਵੱਲ ਵਧਦੇ ਹਾਂ। ਸਾ ਸਾ ਧਾ ਪਾ ਮਾ ਪਾ ਧਾ ਪਾ ਮਾ ਪਾ ਮਾ ਪਾ ਧਾ ਪਾ ਮਾ ਮਾ ਰੇ ਰੇ ਸਾ। ਸਾ ਸਾ ਧਾ ਪਾ ਮਾ ਪਾ ਧਾ ਪਾ ਮਾ ਪਾ ਮਾ ਪਾ ਧਾ ਪਾ ਮਾ ਮਾ ਰੇ ਰੇ ਸਾ। ਸਾ ਸਾ ਮਾ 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 ਪਾ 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 ਧਾ ਧਾ ਪਾ ਪਾ ਮਾ ਪਾ ਧਾ ਪਾ ਮਾ ਮਾ ਰੇ ਰੇ ਸਾ। ਸਾ ਮਾ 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 ਪਾ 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 ਧਾ ਧਾ ਪਾ ਪਾ ਮਾ ਪਾ ਧਾ ਪਾ ਮਾ ਮਾ ਰੇ ਸਾ। ਸਾ ਨੀ ਦਾ ਪਾ ਮਾ ਪਾ ਧਾ ਨੀ ਦਾ ਪਾ ਮਾ ਪਾ ਮਾ ਮਾ ਸਾ ਰੇ ਸਾ ਸਾ। ਸਾ ਸਾ ਨੀ ਦਾ ਪਾ ਮਾ ਪਾ ਧਾ ਨੀ ਦਾ ਪਾ ਮਾ ਪਾ ਮਾ ਮਾ ਸਾ ਰੇ ਸਾ ਸਾ। ਸਾ ਸਾ ਦਾ ਪਾ ਮਾ ਪਾ ਦਾ ਪਾ ਮਾ ਪਾ ਮਾ ਪਾ ਦਾ ਪਾ ਮਾ ਮਾ ਰੇ ਰੇ ਸਾ। ਸਾ ਸਾ ਦਾ ਪਾ ਮਾ ਪਾ ਦਾ ਪਾ ਮਾ ਪਾ ਮਾ ਪਾ ਦਾ ਪਾ ਮਾ ਮਾ ਰੇ ਰੇ ਸਾ। ਇਸ ਨੋਟੇਸ਼ਨ ਨੂੰ ਇੱਕ ਵਾਰੀ ਵਿਲੰਬਿਤ ਲੈ ਵਿੱਚ ਸਮਝਦੇ ਹਾਂ।
ਸਾ ਸਾ ਧਾ ਪਾ ਮਾ ਪਾ ਧਾ ਪਾ ਮਾ ਪਾ ਮਾ ਪਾ ਧਾ ਪਾ ਮਾ ਮਾ ਰੇ ਰੇ ਸਾ। ਸਾ ਸਾ ਧਾ ਪਾ ਮਾ ਪਾ ਧਾ ਪਾ ਸਾ ਸਾ ਧਾ ਪਾ ਮਾ ਪਾ ਸਾ ਸਾ। ਸਾ ਸਾ ਨੂੰ ਇੱਕ ਮਾਤਰਾ ਵਿੱਚ ਲੈਣਾ ਹੈ। ਸਾ ਸਾ ਧਾ ਪਾ ਧਾ ਪਾ ਇੱਕ ਮਾਤਰਾ ਵਿੱਚ, ਮਾ ਪਾ ਇੱਕ ਮਾਤਰਾ ਵਿੱਚ। ਸਾ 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 ਧਾ ਪਾ ਮਾ ਪਾ ਧਾ ਪਾ, ਧਾ ਇਕੱਲਾ ਪਾ ਇਕੱਲਾ। ਸਾ ਸਾ ਧਾ ਪਾ ਮਾ ਪਾ ਧਾ ਪਾ ਮਾ ਪਾ ਮਾ ਪਾ, ਇਸ ਨੂੰ ਵੀ ਇੱਕ ਮਾਤਰਾ ਵਿੱਚ ਲੈਣਾ ਹੈ। ਮਾ ਪਾ ਮਾ ਪਾ ਧਾ ਪਾ ਮਾ ਪਾ, ਇਹ ਮਾ ਪਾ ਧਾ ਪਾ ਚਾਰ ਸਵਰਾਂ ਨੂੰ ਇੱਕ ਮਾਤਰਾ ਵਿੱਚ ਲੈਣਾ ਹੈ। ਸਾ ਸਾ ਧਾ ਪਾ ਮਾ ਪਾ ਧਾ ਪਾ ਮਾ ਪਾ ਮਾ ਪਾ ਧਾ ਪਾ ਮਾ ਪਾ ਮਾ ਪਾ ਧਾ ਪਾ ਮਾ ਮਾ ਰੇ ਰੇ ਸਾ। ਅੱਗੇ ਚੱਲਦੇ ਹਾਂ। ਸਾ ਸਾ ਮਾ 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 ਪਾ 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 ਧਾ ਧਾ ਪਾ ਪਾ ਮਾ ਪਾ ਧਾ ਪਾ ਮਾ ਮਾ ਰੇ ਰੇ। ਸਾ ਸਾ ਮਾ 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 ਪਾ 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 ਸਾ ਸਾ ਇੱਕ ਮਾਤਰਾ ਵਿੱਚ, ਮਾ ਮਾ ਇੱਕ ਮਾਤਰਾ ਵਿੱਚ, ਤੀਵਰ ਮਾ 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 ਇੱਕ ਮਾਤਰਾ ਵਿੱਚ, ਪਾ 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 ਪਾ, ਦੋ ਪਾ ਇੱਕ ਮਾਤਰਾ ਵਿੱਚ, ਦੋ ਪਾ ਇੱਕ ਮਾਤਰਾ ਵਿੱਚ, ਟੋਟਲ ਚਾਰ ਪਾ ਲਗਾਣੇ ਹਨ। ਪਾ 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 ਸਾ ਸਾ ਮਾ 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 ਪਾ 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 ਧਾ ਧਾ, ਧਾ ਧਾ ਵੀ ਇੱਕ ਮਾਤਰਾ ਵਿੱਚ, ਧਾ ਧਾ ਪਾ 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 ਵੀ ਇੱਕ ਮਾਤਰਾ ਵਿੱਚ, ਧਾ ਧਾ ਪਾ ਪਾ ਮਾ ਪਾ ਧਾ ਪਾ, ਇਹ ਚਾਰ ਸਵਰ ਮਾ ਪਾ ਧਾ ਪਾ, ਇਸ ਨੂੰ ਵੀ ਇੱਕ ਮਾਤਰਾ ਵਿੱਚ ਲੈਣਾ ਹੈ। ਮਾ ਪਾ ਧਾ ਪਾ ਮਾ ਮਾ ਰੇ ਰੇ ਸਾ ਸਾ ਮਾ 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 ਪਾ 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 ਧਾ ਧਾ ਪਾ ਪਾ ਮਾ ਪਾ ਧਾ ਪਾ ਮਾ ਪਾ ਧਾ ਪਾ ਮਾ ਪਾ ਧਾ ਪਾ ਮਾ ਮਾ ਰੇ ਰੇ। ਅੱਗੇ ਚੱਲਦੇ ਹਾਂ। ਸਾ ਸਾ ਨੀ ਦਾ ਪਾ ਮਾ ਪਾ ਧਾ ਨੀ ਦਾ ਪਾ ਮਾ ਪਾ ਮਾ ਸਾ ਰੇ ਸਾ। ਸਾ ਸਾ ਇੱਕ ਮਾਤਰਾ ਵਿੱਚ, ਨੀ ਦਾ ਇੱਕ ਮਾਤਰਾ ਵਿੱਚ, ਪਾ ਇਕੱਲਾ। ਸਾ ਸਾ ਨੀ ਦਾ ਪਾ ਮਾ ਪਾ ਧਾ ਨੀ ਮਾ ਪਾ ਧਾ ਨੀ, ਇਹਨਾਂ ਚਾਰਾਂ ਨੂੰ ਇੱਕ ਮਾਤਰਾ ਵਿੱਚ ਲੈਣਾ ਹੈ। ਮਾ ਪਾ ਧਾ ਨੀ ਧਾ ਪਾ ਧਾ ਪਾ ਇੱਕ ਮਾਤਰਾ ਵਿੱਚ, ਮਾ ਪਾ ਇੱਕ ਮਾਤਰਾ ਵਿੱਚ। ਸਾ ਸਾ ਨੀ ਦਾ ਪਾ ਮਾ ਪਾ ਧਾ ਨੀ ਦਾ ਪਾ ਮਾ ਪਾ ਮਾ ਸਾ ਰੇ ਮਾ, ਮਾ ਨੂੰ ਇਕੱਲਾ ਲਗਾਉਣਾ ਹੈ। ਸਾ ਰੇ ਇੱਕ ਮਾਤਰਾ ਵਿੱਚ, ਸਾ ਰੇ ਸਾ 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 ਸਾ, ਦੋ ਸਾ ਲਗਾਣੇ ਦੋ ਮਾਤਰਾ ਵਿੱਚ ਇਕੱਲੇ ਇਕੱਲੇ। ਸਾ ਸਾ ਨੀ ਦਾ ਪਾ ਮਾ ਪਾ ਧਾ ਨੀ ਦਾ ਪਾ ਮਾ ਪਾ ਮਾ ਸਾ ਰੇ ਸਾ ਸਾ। ਹੁਣ ਸਮਝਦੇ ਹਾਂ ਕਿ ਅਸਥਾਈ ਦੀ ਨੋਟੇਸ਼ਨ ਉੱਪਰ Gurbani ਦੀਆਂ ਪੰਕਤੀਆਂ ਕਿਸ ਪ੍ਰਕਾਰ ਲੱਗਣੀਆਂ ਹਨ। ਇਸ ਉੱਪਰ ਪੰਕਤੀ ਹਰ ਬਿਨ ਜਨਮ ਅਕਾਰਥ ਜਾਤ ਤਜ ਗੋਪਾਲ ਆਨ ਰੰਗ ਰਾਚਤ ਮਿਥਿਆ ਪੈਰਤ ਖਾਤ।
ਹਰਿ ਬਿਨ ਜਨਮ ਅਕਾਰਥ ਜਾਤ, ਹਰ ਬਿਨ ਜਨਮ ਅਕਾਰਥ ਜਾਤ, ਹਰ ਬਿਨ ਜਨਮ ਅਕਾਰਥ ਜਾਤ। ਅੱਗੇ ਚੱਲਦੇ ਹਾਂ। ਤਜ ਗੋਪਾਲ ਆਨ ਰੰਗ ਰਾਚਤ, ਤਜ ਗੋਪਾਲ ਆਨ ਰੰਗ ਰਾ ਰਾਚਤ, ਤਜ ਗੋਪਾਲ ਆਨ ਰੰਗ ਰਾਚਤ, ਤਜ ਗੋਪਾਲ ਆਨ ਰੰਗ ਰਾਚਤ। ਮਿਥਿਆ ਪੈਰਤ ਖਾਤ, ਮਿਥਿਆ ਪੈਰਤ ਪੈਰਤ ਖਾਤ, ਮਿਥਿਆ ਪੈਰਤ ਖਾਤ। ਸਮਝਦੇ ਹਾਂ ਕਿ ਅਸਥਾਈ ਨੂੰ ਤਾਲ ਦੇ ਨਾਲ ਕਿਸ ਪ੍ਰਕਾਰ ਗਾਣਾ ਹੈ। ਹਰਿ ਬਿਨ ਜਨਮ ਅਕਾਰਥ ਜਾਤ, ਹਰਿ ਬਿਨ ਜਨਮ ਅਕਾਰਥ ਜਾਤ, ਤਜ ਗੋਪਾਲ ਆਨ ਰੰਗ ਰਾਚਤ, ਤਜ ਗੋਪਾਲ ਆਨ ਰੰਗ ਰਾਚਤ, ਮਿਥਿਆ ਪੈਰਤ ਖਾਤ, ਮਿਥਿਆ ਪੈਰਤ ਖਾਤ, ਹਰਿ ਬਿਨ ਜਨਮ ਅਕਾਰਥ ਜਾਤ। ਹੁਣ ਅੰਤਰੇ ਦੀ ਨੋਟੇਸ਼ਨ ਵੱਲ ਵਧਦੇ ਹਾਂ। ਪਾ ਪਾ ਧਾ ਪਾ ਨੀ ਦਾ ਸਾ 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 ਰੇ ਰੇ ਸਾ ਨੀ ਦਾ ਪਾ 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 ਧਾ ਪਾ ਨੀ ਦਾ ਸਾ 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 ਰੇ ਰੇ ਸਾ ਨੀ ਦਾ ਪਾ ਮਾ ਪਾ ਧਾ ਨੀ ਦਾ ਪਾ ਮਾ ਪਾ ਧਾ ਪਾ ਮਾ ਸਾ ਰੇ ਸਾ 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 ਮਾ ਪਾ ਧਾ ਨੀ ਧਾ ਪਾ ਮਾ ਪਾ ਧਾ ਪਾ ਮਾ ਸਾ ਰੇ ਸਾ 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 ਧਾ ਪਾ ਮਾ ਪਾ ਧਾ ਪਾ ਮਾ ਪਾ ਮਾ ਪਾ ਧਾ ਪਾ ਮਾ ਮਾ ਰੇ ਰੇ ਸਾ। ਇਸ ਨੋਟੇਸ਼ਨ ਨੂੰ ਇੱਕ ਵਾਰੀ ਵਿਲੰਬਿਤ ਲੈ ਵਿੱਚ ਸਮਝਦੇ ਹਾਂ। ਪਾ ਪਾ ਧਾ ਪਾ ਨੀ ਦਾ ਸਾ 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 ਰੇ ਰੇ ਸਾ ਨੀ ਦਾ ਪਾ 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 ਧਾ ਪਾ ਨੀ ਦਾ। ਇਹ ਛੇ ਸਵਰ ਤਿੰਨ ਮਾਤਰਾ ਵਿੱਚ ਲੈਣੇ ਹਨ। ਪਾ ਪਾ ਇੱਕ ਮਾਤਰਾ ਵਿੱਚ, ਦਾ ਪਾ ਇੱਕ ਮਾਤਰਾ ਵਿੱਚ, ਨੀ ਦਾ ਇੱਕ ਮਾਤਰਾ ਵਿੱਚ। ਪਾ ਪਾ ਧਾ ਪਾ ਨੀ ਦਾ ਸਾ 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 ਰੇ ਰੇ ਸਾ ਨੀ ਦਾ ਪਾ। ਉਸ ਤੋਂ ਬਾਅਦ ਚਾਰ ਸਾ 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 ਰੇ ਰੇ ਸਾ ਨੀ ਦਾ ਪਾ। ਛੇ ਸਵਰ ਵੀ ਤਿੰਨ ਮਾਤਰਾ ਵਿੱਚ ਲੈਣੇ ਹਨ। ਰੇ ਰੇ ਸਾ ਨੀ ਦਾ ਪਾ, ਰੇ ਰੇ ਇੱਕ ਮਾਤਰਾ ਵਿੱਚ, ਸਾ ਨੀ ਇੱਕ ਮਾਤਰਾ ਵਿੱਚ, ਧਾ ਪਾ ਇੱਕ ਮਾਤਰਾ ਵਿੱਚ। ਰੇ ਰੇ ਸਾ ਨੀ ਦਾ ਪਾ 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 ਧਾ ਪਾ ਨੀ ਦਾ ਸਾ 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 ਰੇ ਰੇ ਸਾ ਨੀ ਦਾ ਪਾ। ਮਾ ਪਾ ਧਾ ਨੀ ਮਾ ਪਾ ਧਾ ਨੀ ਦਾ ਪਾ ਮਾ ਪਾ ਧਾ ਨੀ ਦਾ ਪਾ ਮਾ ਪਾ ਧਾ ਪਾ ਮਾ ਸਾ ਰੇ ਸਾ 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 ਮਾ ਪਾ ਧਾ ਨੀ ਦਾ ਪਾ ਮਾ ਪਾ ਧਾ ਨੀ ਮਾ ਪਾ ਧਾ ਨੀ। ਇਹਨਾਂ ਚਾਰਾਂ ਸਵਰਾਂ ਨੂੰ ਇੱਕ ਮਾਤਰਾ ਵਿੱਚ ਲੈਣਾ ਹੈ। ਮਾ ਪਾ ਧਾ ਨੀ ਦਾ ਪਾ ਮਾ ਪਾ ਧਾ ਨੀ ਇੱਕ ਮਾਤਰਾ ਵਿੱਚ, ਧਾ ਪਾ ਇੱਕ ਮਾਤਰਾ ਵਿੱਚ, ਮਾ ਪਾ ਇੱਕ ਮਾਤਰਾ ਵਿੱਚ। ਮਾ ਪਾ ਧਾ ਨੀ ਮਾ ਪਾ ਧਾ ਨੀ ਦਾ ਪਾ ਮਾ ਪਾ ਧਾ ਪਾ ਮਾ ਸਾ ਰੇ ਸਾ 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 ਰੇ। ਸਾ ਰੇ ਨੂੰ ਵੀ ਇੱਕ ਮਾਤਰਾ ਵਿੱਚ ਲੈਣਾ ਹੈ। ਮਾ ਪਾ ਮਾ ਪਾ ਧਾ ਨੀ ਦਾ ਪਾ ਮਾ ਪਾ ਧਾ ਪਾ ਮਾ ਸਾ ਰੇ ਸਾ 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 ਦਾ ਪਾ ਮਾ ਪਾ ਧਾ ਪਾ ਮਾ ਪਾ ਮਾ ਪਾ ਧਾ ਪਾ ਮਾ ਮਾ ਰੇ ਰੇ ਸਾ। ਸਮਝਦੇ ਹਾਂ ਕਿ ਅੰਤਰੇ ਦੀ ਨੋਟੇਸ਼ਨ ਉੱਪਰ Gurbani ਦੀਆਂ ਪੰਕਤੀਆਂ ਕਿਸ ਪ੍ਰਕਾਰ ਲੱਗਣੀਆਂ ਹਨ। ਇਸ ਉੱਪਰ ਪੰਕਤੀ ਧਨ ਜੋਬਨ ਸੰਪੈ ਸੁਖ ਭੁਗਵੈ ਸੰਗ ਨਾ ਨਿਬਹਤ ਮਾਤ।
ਤਨ ਜੋਬਨ ਸੰਪੈ ਸੁਖ ਭੁਗਵੈ, ਤਨ ਜੋਬਨ ਸੰਪੈ ਸੁਖ ਭੁਗਵੈ, ਤਨ ਜੋਬਨ ਸੰਪੈ।
ਤਿੰਨ ਸਾ ਤੇ ਸੰਪੈ ਲਗਾਉਣਾ ਹੈ।
ਸੰਪੈ।
ਚੌਥੇ ਸਾ ਤੇ ਸੁਖ,
ਸੰਪੈ ਸੁਖ ਭੁਗਵੈ, ਸੰਗ ਨਾ ਨਿਬਹਤ ਮਾਤ, ਸੰਗ ਨ ਨਿਬਹਤ ਸੰਗ ਨ ਨਿਬਹਤ ਮਾਤ।
ਹੁਣ ਸਮਝਦੇ ਹਾਂ ਕਿ ਅੰਤਰੇ ਨੂੰ ਤਾਲ ਦੇ ਨਾਲ ਕਿਸ ਪ੍ਰਕਾਰ ਗਾਣਾ ਹੈ।
ਤਨ ਜੋਬਨ ਸੰਪੈ ਸੁਖ ਭੁਗਵੈ, ਤਨ ਜੋਬਨ ਸੰਪੈ ਸੁਖ ਭੁਗਵੈ, ਸੰਗ ਨ ਨਿਬਹਤ ਮਾਤ, ਸੰਗ ਨ ਨਿਬਹਤ ਮਾਤ। ਹਰਿ ਬਿਨ ਜਨਮ ਅਕਾਰਥ ਜਾਤ, ਹਰਿ ਬਿਨ ਜਨਮ ਅਕਾਰਥ ਜਾਤ।
ਹੁਣ ਰਾਗ ਕੇਦਾਰਾ ਦੀਆਂ ਤਾਨਾਂ ਵੱਲ ਵਧਦੇ ਹਾਂ। ਇਸ ਵੀਡੀਓ ਵਿੱਚ ਟੋਟਲ ਤਿੰਨ ਤਾਨਾਂ ਦੱਸੀਆਂ ਜਾਣਗੀਆਂ। ਪਹਿਲੀਆਂ ਦੋ ਤਾਨਾਂ ਛੇਵੀਂ ਮਾਤਰਾ ਤੋਂ ਚੱਕੀਆਂ ਜਾਣਗੀਆਂ ਅਤੇ ਤੀਜੀ ਤਾਨ ਸਮ ਤੋਂ ਚੱਕੀ ਜਾਵੇਗੀ।
ਹਰਿ ਬਿਨ ਜਨਮ ਅਕਾਰਥ ਜਾਤ, ਹਰਿ ਬਿਨ ਜਨਮ
ਮਾ ਰੇ ਸਾ ਮਾ ਪਾ ਦਾ ਪਾ ਸਾ ਨੀ ਦਾ ਪਾ ਮਾ ਪਾ ਦਾ ਪਾ ਮਾ ਰੇ ਸਾ।
ਹਰਿ ਬਿਨ ਜਨਮ
ਮਾ ਰੇ ਸਾ ਮਾ ਪਾ ਦਾ ਨੀ ਦਾ ਪਾ ਮਾ ਪਾ ਸਾ ਨੀ ਦਾ ਪਾ ਮਾ ਪਾ ਦਾ ਪਾ।
ਹਰਿ ਬਿਨ ਜਨਮ ਅਕਾਰਥ ਜਾਤ।
ਸਾ ਰੇ ਸਾ ਮਾ ਰੇ ਸਾ ਮਾ ਪਾ ਦਾ ਪਾ ਮਾ ਰੇ ਸਾ ਮਾ ਪਾ ਦਾ ਨੀ ਦਾ ਪਾ ਮਾ ਪਾ ਮਾ ਰੇ ਸਾ ਮਾ ਪਾ ਦਾ ਨੀ ਸਾ ਨੀ ਦਾ ਪਾ ਮਾ ਰੇ ਸਾ।
ਹਰਿ ਬਿਨ ਜਨਮ ਅਕਾਰਥ ਜਾਤ।
ਆਓ ਇਹਨਾਂ ਤਾਨਾਂ ਨੂੰ ਇੱਕ ਵਾਰੀ ਵਿਲੰਬਿਤ ਲੈ ਵਿੱਚ ਸਮਝਦੇ ਹਾਂ। ਪਹਿਲੀ ਤਾਨ
ਹਰਿ ਬਿਨ ਜਨਮ
ਮਾਮਾ ਰੇ ਸਾ ਮਾ ਪਾ ਦਾ ਪਾ ਸਾ ਨੀ ਦਾ ਪਾ ਮਾ ਪਾ ਦਾ ਪਾ ਮਾ ਰੇ ਸਾ। ਇਸ ਨੋਟੇਸ਼ਨ ਦੀਆਂ ਤਾਨਾਂ ਵਿੱਚ ਹਰੇਕ ਮਾਤਰਾ ਵਿੱਚ ਚਾਰ ਚਾਰ ਸਵਰ ਲਗਾਉਣੇ ਹਨ। ਮਾਮਾ ਰੇ ਸਾ ਮਾਮਾ ਰੇ ਸਾ ਇੱਕ ਮਾਤਰਾ ਵਿੱਚ, ਮਾ ਪਾ ਦਾ ਪਾ ਇੱਕ ਮਾਤਰਾ ਵਿੱਚ, ਸਾ ਨੀ ਦਾ ਪਾ ਇੱਕ ਮਾਤਰਾ ਵਿੱਚ, ਮਾ ਪਾ ਦਾ ਪਾ ਇੱਕ ਮਾਤਰਾ ਵਿੱਚ, ਮਾਮਾ ਰੇ ਸਾ ਮਾਮਾ ਰੇ ਸਾ ਮਾ ਪਾ ਦਾ ਪਾ ਸਾ ਨੀ ਦਾ ਪਾ ਮਾ ਪਾ ਦਾ ਪਾ ਮਾਮਾ ਰੇ ਸਾ
ਮਾਮਾ ਰੇ ਸਾ ਮਾ ਪਾ ਦਾ ਪਾ ਸਾ ਨੀ ਦਾ ਪਾ ਮਾ ਪਾ ਦਾ ਪਾ ਮਾਮਾ ਰੇ ਸਾ ਮਾਮਾ ਰੇ ਸਾ ਮਾ ਪਾ ਦਾ ਪਾ ਸਾ ਨੀ ਦਾ ਪਾ ਮਾ ਪਾ ਦਾ ਪਾ ਮਾਮਾ ਰੇ ਸਾ।
ਦੂਸਰੀ ਤਾਨ
ਹਰਿ ਬਿਨ ਜਨਮ ਮਾਮਾ ਰੇ ਸਾ ਮਾ ਪਾ ਦਾ ਨੀ ਦਾ ਪਾ ਮਾ ਪਾ ਸਾ ਨੀ ਦਾ ਪਾ ਮਾ ਪਾ ਮਾਮਾ ਰੇ ਸਾ ਮਾ ਪਾ ਦਾ ਨੀ ਦਾ ਪਾ ਮਾ ਪਾ ਸਾ ਨੀ ਦਾ ਪਾ ਮਾ ਪਾ ਦਾ ਪਾ ਮਾਮਾ ਰੇ ਸਾ ਮਾ ਪਾ ਦਾ ਨੀ ਦਾ ਪਾ ਮਾ ਪਾ ਸਾ ਨੀ ਦਾ ਪਾ ਮਾ ਪਾ ਦਾ ਪਾ।
ਤੀਸਰੀ ਤਾਨ, ਹਰਿ ਬਿਨ ਜਨਮ ਅਕਾਰਥ ਜਾਤ। ਸਾ ਰੇ ਸਾ ਸਾ ਮਾ ਮਾ ਰੇ ਸਾ ਮਾ ਪਾ ਧਾ ਪਾ ਮਾ ਮਾ ਰੇ ਸਾ ਮਾ ਪਾ ਧਾ ਨੀ ਧਾ ਪਾ ਮਾ ਪਾ ਮਾ ਮਾ ਰੇ ਸਾ ਮਾ ਪਾ ਧਾ ਨੀ ਸਾ ਨੀ ਧਾ ਪਾ ਮਾ ਮਾ ਰੇ ਸਾ। ਸਾ ਰੇ ਸਾ ਸਾ ਮਾ ਮਾ ਰੇ ਸਾ ਮਾ ਪਾ ਧਾ ਪਾ ਮਾ ਮਾ ਰੇ ਸਾ ਮਾ ਪਾ ਧਾ ਨੀ ਧਾ ਪਾ ਮਾ ਪਾ ਮਾ ਮਾ ਰੇ ਸਾ ਮਾ ਪਾ ਧਾ ਨੀ ਸਾ ਨੀ ਧਾ ਪਾ ਮਾ ਮਾ ਰੇ ਸਾ। ਸਾ ਰੇ ਸਾ ਸਾ ਮਾ ਮਾ ਰੇ ਸਾ ਮਾ ਪਾ ਧਾ ਪਾ ਮਾ ਮਾ ਰੇ ਸਾ ਮਾ ਪਾ ਧਾ ਨੀ ਧਾ ਪਾ ਮਾ ਪਾ ਮਾ ਮਾ ਰੇ ਸਾ ਮਾ ਪਾ ਧਾ ਨੀ ਸਾ ਨੀ ਧਾ ਪਾ ਮਾ ਮਾ ਰੇ ਸਾ। ਸੋ ਇਹ ਸੀਗਾ ਇਕੱਤੀ ਰਾਗਾਂ ਦੀ ਸੀਰੀਜ਼ ਦਾ ਤੇਈਵਾਂ ਲੈਸਨ।
ਲੈਸਨ ਤੁਹਾਨੂੰ ਕਿਵੇਂ ਦਾ ਲੱਗਿਆ, ਆਪਣੀ ਰਾਏ ਕਮੈਂਟ ਕਰਿਓ। ਜੇਕਰ ਵੀਡੀਓ ਚੰਗੀ ਲੱਗੇ ਤਾਂ ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰਿਓ ਅਤੇ ਆਉਣ ਵਾਲੇ ਹੋਰ ਲੈਸਨ ਵੀਡੀਓ ਵਾਸਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।